ਸ਼ਾਬਾਸ਼ ਨਾਲੀਆ ਪਿੰਡ ਬਟਾਲੇ ਦੇ ਸੋ ਬਹੁਤ ਬਹੁਤ ਧੰਨਵਾਦ ਸ਼ਾਬਾਸ਼ ਬੇਟਾ ਸੋ ਇਹੋ ਖੁਸ਼ੀ ਹੁੰਦੀ ਹੈ ਵੀ ਜਦੋਂ ਬੱਚੇ ਤਰੱਕੀ ਕਰਨ ਤੇ ਮਾਪਿਆਂ ਨੂੰ ਵੀ ਮਾਣ ਹੁੰਦਾ ਤੇ ਸਾਡੇ ਵਰਗੇ ਸ਼ਹਿਰ ਦੇ ਆਗੂਆਂ ਨੂੰ ਵੀ ਮਾਣ ਹੁੰਦਾ ਵੀ ਯਾਰ ਸਾਡੇ ਬੱਚੇ ਜਿਹੜੇ ਅੱਗੇ ਜਾ ਰਹੇ ਨੇ ਮੈਂ ਤੁਹਾਡਾ ਵੀ ਧੰਨਵਾਦ ਕਰਦਾ ਜੀ ਪਬਲਿਕ ਨੂੰ ਪਿੱਛੇ ਕੁਝ ਨਹੀਂ ਦਿਖਾਈ ਰਿਹਾ ਸਰ

ਠੀਕ ਹੈ ਕੋਈ ਨਹੀਂ ਕੋਈ ਨਹੀਂ ਬਿਲਕੁਲ ਦੀ ਬੜੀ ਖੁਸ਼ੀ ਦੀ ਗੱਲ ਹੈ ਅ ਅੱਜ ਅੰਤਰਰਾਸ਼ਟਰੀ ਯੋਗ ਦਿਵਸ ਦੇ ਵਿੱਚ ਬਟਾਲਾ ਵਾਸੀਆਂ ਨੇ ਕਾਫੀ ਯੋਗਦਾਨ ਪਾਇਆ ਔਰ ਮੈਂ ਕਹਿ ਸਕਦਾ ਵੀ ਸਾਡੇ ਜਿਹੜੇ ਦੂਰੋਂ ਅ ਚੰਡੀਗੜ੍ਹ ਤੋਂ ਵੀ ਜਿਹੜੇ ਆਏ ਨੇ ਮੈਂ ਇਹਨਾਂ ਦਾ ਵੀ ਦਿਲੀ ਧੰਨਵਾਦ ਕਰਦਾ ਸਾਰੇ ਅਫੀਸਰ ਸਹਿਬਾਨਾਂ ਦਾ ਵੀ ਧੰਨਵਾਦ ਕਰਦੇ ਕਿਉਂਕਿ ਇੱਕ ਮੈਸੇਜ ਹੈ ਸੇਧ ਹੈ ਜੇ ਇਨਸਾਨ ਬਿਮਾਰੀਆਂ ਤੋਂ ਦੂਰ ਹੈ ਉਹਦੀ ਜ਼ਿੰਦਗੀ ਹੈ ਜ਼ਿੰਦਗੀ ਉਹਦੀ ਸਵਰਗ ਹੈ ਠੀਕ ਹੈ ਬਟ ਕਿੰਨਾ ਕਿਤੇ ਜਿਹੜੇ ਯੋਗਾ ਨਹੀਂ ਕਰਦੇ ਮੇਰਾ ਉਹਨਾਂ ਨੂੰ ਵੀ ਮੈਸੇਜ ਹੈ ਵੀ ਦੇਖੋ ਜ਼ਿੰਦਗੀ ਤਾਂ ਦੀ ਹੈ ਜੇ ਤੁਸੀਂ ਠੀਕ ਹੋ ਤੁਸੀਂ ਸਿਹਤਮੰਦ ਹੋ ਜੇ ਯੋਗਾ ਕਰਾਂਗੇ ਤੇ ਮੈਨੂੰ ਇੰਨਾ ਪਤਾ ਹੈ ਵੀ ਅਧੀਆਂ ਬਿਮਾਰੀਆਂ ਜਿਹੜੀਆਂ ਉਹ ਬੰਦੇ ਦੀਆਂ ਕੱਟ ਜਾਂਦੀਆਂ ਨੇ ਸੋ ਉਹਦੇ ਨਾਲ ਸਰੀਰ ਵੀ ਫਿੱਟ ਰਹਿੰਦਾ ਸੋ ਮੇਰੇ ਅੱਜ ਕੈਨ ਦਾ ਪਾਵੇ ਆ ਵੀ ਜੁਗ ਇੱਕ ਜ਼ਿੰਦਗੀ ਦਾ ਹਿੱਸਾ ਹੋਣਾ ਚਾਹੀਦਾ ਸੋ ਰਨੀਆ ਜਿਹੜਾ ਉਪਰਾਲਾ ਜਿਹੜਾ ਇਹ ਬਟਾਲਾ ਵਾਸੀਆਂ ਦੇ ਵੀ ਹਿੱਸੇ ਆਇਆ ਸਾਰੇ ਬਟਾਲਾ ਵਾਸੀ ਜਿਹੜੇ ਨੇ ਸਾਰੇ ਇਕੱਠੇ ਹੋਏ ਮੈਂ ਦਿਲ ਦੀ ਗਹਿਰਾਈ ਤੋਂ ਤੁਹਾਨੂੰ ਧੰਨਵਾਦ ਕਰਦਾ ਹਾਂ ਤੁਸੀਂ ਜੋ ਯੋਗਾ ਕਰਨਾ ਕਿੰਨਾ ਕੁ ਜ਼ਰੂਰੀ ਆ ਸ਼ਰੀਰ ਭਾਰਤੀ ਯੋਗ ਸੰਸਥਾਨ ਵੱਲੋਂ ਮੈਂ ਜ਼ਿਲ੍ਹਾ ਪ੍ਰਮੁਖ ਨਵੀਨ ਸਾਰਿਆਂ ਦਾ ਇੱਕ ਜਿੱਥੇ ਸਵਾਗਤ ਕਰਦਾ ਵਾਂ ਉੱਥੇ ਇੱਕ ਆਵਾਜ਼ ਵੀ ਕਰਦਾ ਵਾਂ कि सारे योग वा एक दिन का कम नहीं है योग प्रतिदिन योग है एक दिन योग नहीं है योग प्रतिदिन योग है तो एक स्वस्थ व्यक्ति ही अपने परिवार को अपने शहर को अपने समाज को और अपने देश को आगे ले जा सकता है इसके लिए हमें नित्य योग करना चाहिए हमारे प्रधानमंत्री जी का और हमारे जो प्रदेश के मुख्यमंत्री जी है वो दोनों ही इस कार्य में हमारा खूब सहयोग दे रहे हैं हमें मोटिवेट कर रहे हैं देखिए और भी बहुत सी चीज़ें हैं शरीर को स्वस्थ रखने के लिए योग ही क्यों योग केवल शरीर को स्वस्थ नहीं रखता ये हमारे मन को स्वस्थ रखता है क्योंकि जिसका मन कमज़ोर हो जाता है वही नशे में जाता है वही अपने मार्ग से भटकता है और जब मन स्ट्रांग होता है फिर हमारी आध्यात्मिक उन्नति होती है तो योग यो तो एक आध्यात्मिक उन्नति का मार्ग है जो हमारे ऋषि मुनियों ने हमें दिया है तो हम एक दिन योग नहीं प्रतिदिन योग अपनाए धन्यवाद नवीन जी फुटबॉल चेतनप्रीत कौर मेरी फर्स्ट पोजीशन गोल्ड पोजीशन आई थी थर्ड वर्ल्ड रैंकिंग चैंपियनशिप जिड़ी कि थाईलैंड बैंकॉक हुई सी ਕਿਤੇ ਹੋਤੇ ਆਏ ਯੋਗਾ ਕਰਾਉਂਦੇ ਕਿੱਦਾਂ ਲੱਗਾ ਐ ਐਮਐਲਏ ਸਾਹਿਬ ਕਾਫੀ ਅੱਛਾ ਲੱਗਾ ਯੋਗਾ ਵੈਸੇ ਵੀ ਮੇਰੀ ਕਲੀ ਗੇਮ ਨਹੀਂ ਮੇਰਾ ਪੈਸ਼ਨ ਹੈ ਤੋਂ ਮੈਨੂੰ ਐਕਸਪ੍ਰੈਸ ਕਰਨਾ ਵਧੀਆ ਲੱਗਦਾ ਆ ਯਾ ਯੋਗਾ ਜਿੱਦਾਂ ਕਿ ਸਾਰਿਆਂ ਨੂੰ ਪਤਾ ਆ ਫਿਜ਼ੀਕਲ ਹੈਲਥ ਲਈ ਤਾਂ ਅੱਛਾ ਹੈ ਯਾ ਮੈਂਟਲ ਹੈਲਥ ਲਈ ਵੀ ਬਹੁਤ ਅੱਛਾ ਆ ਇਹਨੂੰ ਕਾਫੀ ਅਪਰੀਸ਼ੀਏਟ ਕਰ ਰਿਹਾ ਹੈ ਸਾਡੇ ਐਮਐਲਏ ਵੀ ਸਭ ਕਰ ਰਿਹਾ ਹੈ ਵਰਲਡ ਰੈਂਕਿੰਗ ਚੈਂਪੀਅਨਸ਼ਿਪ ਬਣ ਚੁੱਕੀ ਆ ਹੁਣ ਤਾਂ ਇਹ ਨੈਵੀਂ ਔਰ ਤਾਜ਼ੀ ਖਬਰੇ ਦੇਖਣੇ ਲਈ ਪੰਜਾਬ 24 ਆਵਰ ਕੋ ਸਬਸਕ੍ਰਾਈਬ ਕਰ ਲੀਜੀਏ